ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਜ਼ਿਲ੍ਹਾ ਚੇਅਰਮੈਨ ਪੱਤਰਕਾਰ ਸੁਨੀਲ ਕੁਮਾਰ ਸੈਨ ਦੇ ਪਿਤਾ ਰੋਸ਼ਨ ਲਾਲ ਸੈਨ ਦਾ ਮੰਗਲਵਾਰ ਸ਼ਾਮ ਨੂੰ ਅਚਾਨਕ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਬੁੱਧਵਾਰ ਸ਼ਾਮ ਨੂੰ ਸ਼ਿਵਪੁਰੀ Fazilka 'ਚ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਕੈਂਟ ਰੋਡ Fazilka ਨਿਵਾਸੀ ਸ਼੍ਰੀ ਰੋਸ਼ਨ ਲਾਲ ਸੈਨ ਮੰਗਲਵਾਰ ਸ਼ਾਮ ਆਪਣੇ ਘਰ ਦੇ ਬਾਹਰ ਬੈਠੇ ਸਨ। ਇਸ ਦੌਰਾਨ ਉਹ ਆਪਣੇ ਘਰ ਅੰਦਰ ਬਾਥਰੂਮ ਲਈ ਗਏ ਅਤੇ ਉੱਥੇ ਅਚਾਨਕ ਡਿੱਗ ਗਏ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ, ਜਿਸ ਤੋਂ ਬਾਅਦ ਬੁੱਧਵਾਰ ਸ਼ਾਮ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
ਦੇਖੋ ਜੀ, ਇਹ ਸਾਡੇ ਪੱਤਰਕਾਰ ਸੈਨ ਹੈਗੇ ਨੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਅ, ਪੰਜਾਬ ਦੇ ਸੁਨੀਲ ਸੈਨ ਜੀ, ਜੋ Fazilka ਦੇ ਵਾਸੀ ਨੇ, ਜੋ ਇਹਨਾਂ ਦੇ ਪਿਤਾ ਜੀ ਰਿਟਾਇਰਡ ਪੰਜਾਬ national ਬੈਂਕ ਤੋਂ ਕਰਮਚਾਰੀ ਰਿਟਾਇਰਮੈਂਟ ਹੋਏ ਸੀ ਤੇ ਜੋ ਕਿ ਕੱਲ ਮਿਤੀ ਛੱਬੀ ਗਿਆਰਾਂ ਚੌਵੀ ਨੂੰ ਜੋ ਪ੍ਰਭੂ ਦੇ ਚਰਨਾਂ ਵਿੱਚ ਵਿਲੀਨ ਹੋ ਗਏ ਨੇ। ਕਿ ਰੋਸ਼ਨ ਲਾਲ ਵਰ- ਅ, ਜੋ ਸੈਨ ਜੀ ਨੇ, ਇਹਨਾਂ ਦਾ ਬਹੁਤ ਲੋਕਾਂ ਨਾਲ ਮਿਲਣਸਾਰ ਬਹੁਤ ਵਧੀਆ ਸੀ, ਬਹੁਤ ਨੇਚਰ ਦੇ ਵਧੀਆ ਸੀ। ਪਰ ਅਚਾਨਕ ਹੀ ਕੁਝ ਬਿਮਾਰ ਵੀ ਸੀ, ਪਰ ਕੁਝ ਦਿਨ ਤੋਂ ਸਹੀ ਹੋ ਗਏ ਸੀ ਤੇ ਕੱਲ ਅਚਾਨਕ ਹੀ ਮਤਲਬ ਇਹ ਬਾਹਰ ਬੈਠੇ ਸੀ, ਤਿੰਨ ਕੁ ਵਜੇ ਆਪਦਾ ਖਾਣਾ ਖੁਣਾ ਖਾ ਰਹੇ ਨੇ ਤੇ ਬਸ ਵਾਸ਼ਰੂਮ ਜਾਣ ਲਈ ਬਸ ਖੜੇ ਹੋਏ ਨੇ ਤੇ ਬਾਥਰੂਮ ਕੋਲ ਪਹੁੰਚੇ ਨੇ ਤੇ ਬਸ ਇਹਨਾਂ ਦਾ ਮਤਲਬ ਉੱਥੇ ਸਾਇਲੈਂਟ ਅਟੈਕ ਹੋਇਆ ਤੇ ਇਹਨਾਂ ਦੇ ਜਿਹੜੇ ਕਿ ਪ੍ਰਾਣ ਜੋ ਪ੍ਰਭੂ ਦੇ ਕੋਲ ਚਲੇ ਗਏ। ਤੇ ਅੱਜ ਜੋ ਕਿ ਇਹਨਾਂ ਦਾ ਪੰਜ ਤੱਤਵ ਤੇ ਵਿਲੀਨ ਹੋ ਗਏ ਨੇ ਤੇ ਅੱਜ ਜਿਹੜੇ ਕਿ ਇਹਨਾਂ ਦੇ ਜਿੰਨੇ ਵੀ ਸੱਜਣ ਮਿੱਤਰ ਸੀ ਅੱਜ ਪਹੁੰਚੇ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਪੰਜਾਬ national ਬੈਂਕ ਦੇ ਵੀ ਅੱਜ ਜਿਹੜੇ ਰਿਟਾਇਰ ਕਰਮਚਾਰੀ ਉਹ ਵੀ ਪਹੁੰਚੇ ਨੇ ਤੇ ਉਹਨਾਂ ਨੇ ਜਿਹੜਾ ਕਿ ਸ਼੍ਰੀ ਰੋਸ਼ਨ ਲਾਲ ਸੈਨ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ। ਅੱਜ ਸਾਡੀ ਪ੍ਰੈਸ ਐਸੋਸੀਏਸ਼ਨ ਵੱਲੋਂ ਵੀ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਅ, ਸੁਨੀਲ ਕੁਮਾਰ ਸੈਨ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਸ- ਅ, ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਹਾਂ।